ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਬੇਅੰਤ ਸਿੰਘ। ਅੱਜ ਆਪਾਂ ਗੋਭੀ ਦਾ ਖੇਤ ਦੇਖਣ ਆਏ ਹੈਗੇ ਤੇ ਇੱਥੇ ਇੱਕ ਚੀਜ਼ ਜਿਹੜੀ ਬਹੁਤ ਵਧੀਆ ਲੱਗੀ ਕਿ ਜ਼ਿਮੀਂਦਾਰ ਨੇ ਖੇਲਾਂ ਕੱਢ ਕੇ ਤੇ ਗੋਭੀ ਦੀ ਪਨੀਰੀ ਜਿਹੜੀ ਆ ਉਹ ਲਾ ਦਿੱਤੀ ਆ, ਨਾਲ ਦੀ ਨਾਲ ਬਾਅਦ ਚੋਂ ਪਾਣੀ ਦਿੱਤਾ ਵਾ। ਇਹਦੇ ਨਾਲ ਬਹੁਤ ਵਧੀਆ ਵੇਖੋ ਇਹਦੀ ਗਰੋਥ ਆ, ਗੋਭੀ ਅੱਛੀ ਤੁਰੀ ਹੈਗੀ। ਇਹ ਬਹੁਤ ਵਧੀਆ ਤਰੀਕਾ। ਆਮ ਜ਼ਿਮੀਂਦਾਰ ਜਿਹੜੇ ਥੋੜ੍ਹੀ ਗੋਭੀ ਲਾਉਂਦੇ ਹੈਗੇ ਜਾਂ ਮਤਲਬ ਏਰੀਆ ਘੱਟ ਹੈਗਾ, ਉਹ ਕੀ ਕਰਦੇ ਕਿ ਪਾਣੀ ਦੇ ਕੇ ਬਾਅਦ ਦੇ ਵਿੱਚ ਜਦੋਂ ਆਪਾਂ ਇੱਥੇ ਪੌਦਾ ਲਾਉਂਦੇ ਆ ਤੇ ਉਹਦੇ ਉੱਪਰ ਇਸ ਤਰ੍ਹਾਂ ਮਿੱਟੀ ਕਰ ਦਿੰਦੇ ਆ ਹੱਥ ਨਾਲ, ਉਹ ਜੰਮ ਜਾਂਦੀ ਆ, ਜੜ੍ਹਾਂ ਨੂੰ ਆਕਸੀਜਨ ਨਹੀਂ ਮਿਲਦੀ, ਬੜੀ ਲੇਟ ਤੁਰਦੀ ਆ ਗੋਭੀ। ਸੋ ਆਹ ਤਰੀਕਾ ਬਹੁਤ ਵਧੀਆ ਲੱਗਾ ਹੈਗਾ। ਸੋ ਮੇਰੀ ਰਿਕੁਐਸਟ ਆ ਸਾਰੇ ਜ਼ਿਮੀਂਦਾਰਾਂ ਨੂੰ ਕਿ ਆਪਾਂ ਪਾਣੀ ਦਾ ਪ੍ਰਬੰਧ ਕਰਕੇ ਰੱਖੀਏ, ਪਨੀਰੀ ਪੁੱਟ ਕੇ, ਖੇਲਾਂ ਕੱਢ ਕੇ ਲਾ ਕੇ ਤੇ ਫੇਰ ਆਪਾਂ ਉਹਨੂੰ ਨਾਲ ਦੀ ਨਾਲ ਪਾਣੀ ਦੇਈ ਜਾਈਏ। ਬਹੁਤ ਸੋਹਣੀ ਗਰੋਥ ਹੈਗੀ, ਇਸ ਤਰ੍ਹਾਂ ਬਹੁਤ ਸੋਹਣੀ ਗੋਭੀ ਚੱਲਦੀ ਹੈਗੀ। ਧੰਨਵਾਦ।